ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਕਰਦੇ ਨਵੇਂ ਵਲੌਗ ਦੀ ਸਟਾਰਟਿੰਗ। ਤੇ ਹਾਂਜੀ, ਜੇਕਰ ਸਾਡੇ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਪੋਰਟ ਕਰਿਆ ਕਰੋ। ਤੇ ਲਓ ਜੀ, ਆਪਣੇ ਕੰਮ ਧੰਦੇ ਓਵਰਆਲ ਕਹਿ ਸਕਦੇ ਹਾਂ, ਕਹਿਣ ਦਾ ਮਤਲਬ ਰਸੋਈ ਦੇ ਅਜੇ ਸਾਰੇ ਪਏ ਆਪਣੇ। ਤੇ ਅੱਜ ਆਪਾਂ ਕਰਨਾ ਚੁੱਲ੍ਹੇ ਦੇ ਕੰਮ ਤੇ ਬਾਕੀ ਆਪਣੇ ਕੰਮ ਹੋਏ ਪਏ ਆ, ਕਿਉਂਕਿ ਅੱਜ ਮੈਂ ਸਵੇਰ ਮਾਰਨਿੰਗ ਨਾ ਕੈਮਰਾ ਨਹੀਂ ਔਨ ਕਰਿਆ। ਕੈਮਰਾ ਔਨ ਕਰਕੇ ਨਾ ਫੋਨ ਲੋ ਸੀ ਤਾਂ ਨਹੀਂ ਕੈਮਰਾ ਔਨ ਕਰਿਆ। ਨਹੀਂ ਸਾਰਾ ਕੰਮ ਤਾਂ ਵਾਕ ਵਗੈਰਾ ਸਾਰੇ ਕੰਪਲੀਟ ਕੀਤੀ ਹੈ ਤੇ ਪਹਿਲਾਂ ਸਾਰੇ ਓਵਰਆਲ ਕੰਮ ਨਿਬੜੇ ਹੋਏ ਆਪਣੇ। ਤੇ ਬਸ ਹੁਣ ਆਪਾਂ ਚੁੱਲ੍ਹੇ ਤੇ ਬਣਾਵਾਂਗੇ ਸਬਜ਼ੀ ਪਹਿਲਾਂ, ਫਿਰ ਬਣਾਵਾਂਗੇ ਰੋਟੀਆਂ। ਅੱਜ ਚੁੱਲ੍ਹੇ ਤੇ ਕੰਮ ਕਰਕੇ ਦੇਖਦੇ ਹਾਂ ਕਿੱਦਾਂ ਦਾ ਮਜ਼ਾ ਆਉਂਦਾ। ਲਓ ਜੀ, ਅੱਗ ਬਲ ਗਈ ਆਪਣੀ ਚੁੱਲ੍ਹੇ। ਤੁਹਾਨੂੰ ਪਤਾ ਮਿੱਟੀ ਲਾਤੀ ਸੀ ਆਪਣੇ ਚੁੱਲ੍ਹੇ ਨੂੰ। ਤੇ ਅੱਜ ਆਪਾਂ ਇੱਕ ਡਿਫਰੈਂਟ ਸਟਾਈਲ ਨਾਲ ਵੀ ਕੰਮ ਕਰਨਾ ਹੈਗਾ। ਰੋਟੀਆਂ ਦਿਖਾਵਾਂਗੇ ਕਿੱਦਾਂ ਪਕਾਉਣੀਆਂ ਅੱਜ ਡਿਫਰੈਂਟ ਸਟਾਈਲ ਦੇ ਨਾਲ, ਕਾਹਦੇ ਤੇ ਪਕਾਉਣੀਆਂ ਵੀ ਦਿਖਾਵਾਂਗੇ ਤੁਹਾਨੂੰ। ਲਓ ਜੀ, ਇੱਥੇ ਕਰਦੇ ਹਾਂ ਪਾਠ, ਕਿਉਂਕਿ ਪਾਠ ਥੋੜ੍ਹਾ ਜਿਹਾ ਲਿਟਲ ਬਿਟਲ ਇੱਕ ਦੋ ਕੰਮ ਪਹਿਲਾਂ ਸਟਾਰਟ ਕਰਕੇ ਤੇ ਫਿਰ ਮੈਂ ਕਿਹਾ ਚੱਲ ਬਹਿ ਕੇ ਆਰਾਮ ਨਾਲ ਪਾਠ ਕਰਾਂਗੇ। ਤੇ ਹੁਣ ਕਰਦੇ ਹਾਂ ਪਾਠ, ਤੇ ਇਸ ਤੋਂ ਬਾਅਦ ਆਪਾਂ ਰੋਟੀ ਬਣਾਵਾਂਗੇ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ। ਚਲੋ ਜੀ, ਦੇਖਦੇ ਹਾਂ ਆਪਾਂ ਸਬਜ਼ੀ ਧਰੀ ਕਿੱਥੋਂ ਕੁ ਤੱਕ ਪਹੁੰਚ ਗਈ ਸਬਜ਼ੀ, ਕਿਉਂਕਿ ਰੋਟੀ ਵੀ ਬਣਾਉਣੀ ਅੱਜ ਆਪਾਂ ਲੇਟ ਬਹੁਤ ਅੱਜ ਤਾਂ ਨਾ। ਲਓ ਜੀ, ਇੱਥੇ ਚੁੱਲ੍ਹੇ 'ਤੇ ਮੈਂ ਧਰੀ ਹੋਈ ਆਲੂ ਗੋਭੀ ਦੀ ਸਬਜ਼ੀ, ਕਿਉਂਕਿ ਨਾ ਮੇਰਾ ਇਰਾਦਾ ਸੀ ਅੱਜ ਚੁੱਲ੍ਹੇ 'ਤੇ ਕੰਮ ਕਰਨ ਤੋਂ ਸਬਜ਼ੀ ਤੌੜੀ ਦੇ ਵਿੱਚ ਹੀ ਮੈਂ ਬਣਾਵਾਂ। ਸੋ ਮੈਂ ਇਹਦੇ 'ਤੇ ਨਾ ਧਰ ਕੇ ਤੇ ਫਿਰ ਮੈਂ ਪਾਠ ਕਰਨ ਚਲੀ ਗਈ ਸੀ। ਤੇ ਮੈਂ ਕਿਹਾ ਚੱਲ ਸਬਜ਼ੀ ਬਣ ਜੂਗੀ ਉਦੋਂ ਨੂੰ, ਤੇ then ਆ ਕੇ ਰੋਟੀ ਪਕਾਉਣੀ ਸ਼ੁਰੂ ਕਰੂੰਗੀ ਮੈਂ। ਤੇ ਲਓ ਜੀ, ਇੱਥੇ ਮੈਂ ਚੈੱਕ ਕਰਨ ਆ ਗਈ ਸੀ, ਮੈਂ ਕਿਹਾ ਸਬਜ਼ੀ ਦੇਖਦੀ ਹਾਂ ਬਣ ਗਈ। ਇੱਕ ਤਾਂ ਧੂੰਆਂ ਅੱਖਾਂ 'ਚ ਪਈ ਜਾਂਦਾ ਸੀਗਾ, ਕਿੰਨੇ ਚਿਰ ਬਾਅਦ ਚੁੱਲ੍ਹਾ ਬਾਲਿਆ ਹੈਗਾ। ਤੇ ਚਲੋ ਜੀ, ਬਸ ਆਪਣੀ ਸਬਜ਼ੀ ਰੈਡੀ ਹੈ, ਮਸਾਲੇ ਵਗੈਰਾ ਪਾਉਂਦੇ ਆਪਾਂ। ਤੇ ਲਓ ਜੀ, ਹੁਣ ਆਪਣੀ ਜਿਹੜੀ ਸਬਜ਼ੀ ਉਹ ਬਣ ਕੇ ਤਿਆਰ ਹੋ ਗਈ ਸੀ ਤੇ ਹੁਣ ਮੇਰੀ ਵਾਰੀ ਆ ਗਈ ਸੀ ਰੋਟੀ ਦੀ। ਤੇ ਅੱਜ ਕੁਛ ਵੈਸੇ ਵੀ ਚੁੱਲ੍ਹੇ ਦੇ ਬਾਹਰ ਬਹਿ ਕੇ ਊਂ ਵੀ ਮਜ਼ਾ ਆ ਰਿਹਾ ਸੀ, ਕਿਉਂਕਿ ਨਾ ਕਿੱਥੇ ਅੰਦਰ ਜੇ ਆਪਾਂ ਕਰਦੇ ਹਾਂ ਨਾ ਉੱਥੇ ਬੰਦ ਬੰਦ ਜਿਹੇ 'ਚ ਕੰਮ, ਤੇ ਕਿੱਥੇ ਖੁੱਲ੍ਹੇ ਖੁੱਲ੍ਹੇ 'ਚ ਕਰਦੇ ਹਾਂ ਕੰਮ, ਤੇ ਕੰਮ ਨਾ ਦੁੱਗਣਾ ਕੰਮ ਕਰ ਸਕਦੇ ਆਪਾਂ। ਜਿਵੇਂ ਇਹ ਕਹਿ ਸਕਦੇ ਹਾਂ ਕਿ ਜਿਵੇਂ ਹੁਣ ਇੱਥੇ ਬੈਠੇ ਹਾਂ ਖੁੱਲ੍ਹੇ ਖੁੱਲ੍ਹੇ, ਜਿੰਨੀ ਮਰਜ਼ੀ ਰੋਟੀਆਂ ਪਕਾ ਲਓ। ਉੱਥੇ ਤਾਂ ਐਂ ਹੁੰਦਾ ਕਦੋਂ ਪੂਰੀਆਂ ਪੱਕਣ ਅਤੇ ਕਦੋਂ ਬੰਦਾ ਬਾਹਰ ਹੋਵੇ ਗਰਮੀ ਦੇ ਵਿੱਚੋਂ। ਤੇ ਚਲੋ ਜੀ, ਇੱਥੇ ਮੈਂ ਕਹਿਣਾ ਅੱਜ ਇਰਾਦਾ ਪੂਰਾ ਬਣਾ ਕੇ ਕੰਮ ਸ਼ੁਰੂ ਕੀਤਾ ਸੀ, ਮੈਂ ਕਿਹਾ ਮੈਂ ਚੁੱਲ੍ਹੇ 'ਤੇ ਹੀ ਬਣਾਉਣੀਆਂ ਅੱਜ ਤਾਂ ਰੋਟੀਆਂ। ਤੇ ਚਲੋ ਜੀ, ਬਸ ਮੈਂ ਦਵਾ ਦਵ ਲਾ ਲਾ ਰੋਟੀਆਂ ਤੇ then ਤੁਹਾਨੂੰ ਦਿਖਾਵਾਂਗੀ ਕਿ ਪੁਰਾਣੇ ਜ਼ਮਾਨੇ 'ਚ ਕਾਹਦੇ 'ਤੇ ਰੋਟੀਆਂ ਬਣਾਉਂਦੇ ਹੁੰਦੇ ਸੀਗੇ ਤੇ ਕਿਸ ਪ੍ਰਕਾਰ ਦੀਆਂ ਬਣਦੀਆਂ ਸੀ, ਉਹਦਾ ਪੂਰਾ ਤੁਹਾਨੂੰ ਦੱਸਾਂਗੇ ਕਿ ਕਿੱਦਾਂ ਦੀਆਂ ਰੋਟੀਆਂ ਲੱਗਦੀਆਂ ਹੁੰਦੀਆਂ ਸੀ। ਤੇ ਚਲੋ ਜੀ, ਇੱਥੇ ਮੈਂ ਦਵਾ ਦਵ ਟਿਫਨ ਵਗੈਰਾ ਵੀ ਪੈਕ ਕਰਨਾ, ਤੁਹਾਨੂੰ ਪਤਾ ਲਿਟਲ ਬਿਟਲ ਹਲਕਾ ਫੁਲਕਾ ਜਿਹਾ ਨਾ ਟਾਈਮ ਵੱਧ ਲੱਗਦਾ ਮੈਨੂੰ ਲੱਗਦਾ ਚੁੱਲ੍ਹੇ 'ਤੇ, ਕਿਉਂਕਿ ਚੁੱਲ੍ਹੇ 'ਤੇ ਊਂ ਰੋਟੀ ਪੱਕਦੇ ਹੋਏ ਵੱਧ ਨਹੀਂ ਟਾਈਮ ਲੱਗਦਾ, ਕਿਉਂਕਿ ਆਪਾਂ ਜਦੋਂ ਲੈ ਕੇ ਸਮਾਨ ਚੱਕ ਕੇ ਬਾਹਰ ਲੈ ਕੇ ਆਉਣਾ, ਫਿਰ ਉਹਨਾਂ ਨੂੰ ਸਮੇਟਣਾ, ਇਹਨਾਂ ਕੰਮਾਂ 'ਚ ਥੋੜ੍ਹਾ ਟਾਈਮ ਵੱਧ ਲੱਗਦਾ। ਰੋਟੀ ਪਕਾਉਣ ਵੇਲੇ ਤਾਂ ਸਗੋਂ ਗੈਸ ਦੇ ਮੁਕਾਬਲੇ ਛੇਤੀ ਪੱਕਦੀ ਹੈ। ਤੇ ਲਓ ਜੀ, ਇੱਥੇ ਬੇਟਾ ਵੀ ਆ ਗਿਆ ਸੀਗਾ। ਖਾਣੀ ਸੀ ਚੁੱਲ੍ਹੇ ਦੀ, ਖਾਣੀ ਸੀ ਚੁੱਲ੍ਹੇ ਦੀ।
ਮੈਨੂੰ ਤਾਂ
ਕੋਈ ਨਾ, ਬਣਾ ਦਊਂ ਚੁੱਲ੍ਹੇ।
ਤੇ ਲਓ ਜੀ, ਇੱਥੇ ਮੈਂ ਬਣਾ ਰਹੀ ਸੀ ਰੋਟੀ ਤੇ ਜਪ ਨੇ ਵੀ, ਬੇਟੇ ਨੇ ਵੀ ਐਂ ਦੇਖਣਾ ਚੁੱਲ੍ਹਾ ਬਾਲੀ ਬੈਠੇ, ਕਿਉਂਕਿ ਅੱਗੇ ਤਾਂ ਛੋਟਾ ਸੀ, ਇੰਨਾ ਪਤਾ ਨਹੀਂ ਸੀ ਤੇ ਹੁਣ ਇਹਨੂੰ ਪੂਰੀ ਸੂਹ ਹੈਗੀ ਆ ਤੇ ਅੱਜ ਇਹਨੂੰ ਵੀ ਚਾਅ ਜਿਹਾ ਚੜ੍ਹਿਆ ਪਿਆ ਸੀ ਕਿ ਚੁੱਲ੍ਹੇ ਦੇ ਉੱਤੇ ਰੋਟੀ ਬਣਾ ਰਹੇ ਆ ਤੇ ਖਾਣ ਦਾ ਵੀ ਫੁੱਲ ਇਹਨੂੰ ਚਾਅ ਸੀ, ਕਦੋਂ ਬਹਿ ਕੇ ਅਸੀਂ ਖਾਵਾਂਗੇ। ਤੇ ਲਓ ਜੀ, ਇੱਥੇ ਮੈਂ ਗੋਭੀ ਦੀ ਸਬਜ਼ੀ ਬਣਾਈ, ਉਹ ਸ਼ੋਅ ਕਰ ਰਹੇ ਹਾਂ ਤੁਹਾਨੂੰ। ਤੇ ਚਲੋ ਜੀ, ਰੋਟੀ ਪਕਾ ਕੇ ਤੇ ਕੰਮ ਨਿਬੇੜੀਏ ਆਪਾਂ ਦਵਾ ਦਵ, ਕਿਉਂਕਿ ਓਵਰਆਲ ਜ਼ਿਆਦਾਤਰ ਕੰਮ ਆਪਣੇ ਹੋ ਗਏ ਸੀ। ਇੱਥੇ ਆ ਗਈ ਸੀ ਰੋਟੀ ਤੇ ਮੰਮੀ ਰੋਟੀ ਪੈਕ ਕਰਨਗੇ ਟਿਫਨ ਹਸਬੈਂਡ ਦਾ, ਤੇ then ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਪੁਰਾਣੇ ਟਾਈਮ 'ਚ ਕਿਹੜੇ, ਤੁਹਾਡੇ ਸਾਹਮਣੇ ਵੈਸੇ ਤਾਂ ਪਿਕਚਰ ਦੇ ਵਿੱਚ ਪਿਆ ਹੋਈਆਂ ਸਾਰੀਆਂ ਚੀਜ਼ਾਂ, ਬਟ ਇਹ ਕਿੱਦਾਂ ਪਕਾਈ ਜਾਂਦੀ ਸੀ, ਸਾਰਾ ਕੁਛ ਤੁਹਾਨੂੰ ਦੱਸਾਂਗੇ। ਤੇ ਚਲੋ ਜੀ, ਬਣਾਉਂਦੇ ਦਵਾ ਦਵ ਰੋਟੀ। ਤੇ ਲਓ ਜੀ, ਵੈਸੇ ਤਾਂ ਮੈਂ ਰੋਟੀਆਂ ਪਕਾ ਲਈਆਂ, ਥੋੜ੍ਹੀਆਂ ਜਿਹੀਆਂ ਰਹਿ ਗਈਆਂ ਨੇ ਤੇ ਮੈਂ ਕਿਹਾ ਤੁਹਾਨੂੰ ਉਹ ਵੀ ਵਿਖਾਉਣਾ ਹੈਗਾ ਕਿ ਕਾਹਦੇ ਕਾਹਦੇ ਤੇ ਬਣਾਈ ਦੀਆਂ ਸੀ ਪਹਿਲਾਂ, ਹਨਾ। ਸੋ ਇਸ ਕਰਕੇ ਮੰਮੀ ਨੂੰ ਬੁਲਾਇਆ, ਕਿਉਂਕਿ ਮੈਨੂੰ ਉਹਦੇ ਤੇ ਆਉਂਦੀਆਂ ਵੀ ਨਹੀਂ ਅਜੇ, ਸਿੱਖਦੇ ਹਾਂ ਆਪਾਂ ਬਾਕੀ। ਸਾਰੇ ਤੁਹਾਨੂੰ ਵੀ ਦਿਖਾਉਂਦੇ ਹਾਂ ਕਿ ਕਾਹਦੇ ਤੇ ਪਹਿਲਾਂ ਪਕਾਉਂਦੇ ਸੀ ਰੋਟੀਆਂ। ਲਓ ਜੀ ਮੰਮੀ, ਆ ਪਹਿਲਾਂ ਕਿਹੜਾ ਵਰਤਿਆ ਜਾਂਦਾ ਸੀ ਸਾਰਿਆਂ ਤੋਂ ਪਹਿਲਾਂ? ਆਹ ਇਹਨੂੰ ਕਹਿੰਦੇ ਸੀ ਥੱਪਣਾ। ਥੱਪਣਾ। ਤੇ ਉਦੋਂ ਬਾਅਦ ਇਹਨੂੰ ਚਕਲਾ ਬਣਾਤਾ। ਦੇਖੋ ਚਕਲਾ ਕਿੰਨੀ ਸੋਹਣੀ ਸ਼ੇਪ ਦਾ ਬਣਾਇਆ ਹੋਇਆ, ਦੇਖੋ ਥੱਲੇ ਵੀ ਹੈ। ਤੇ ਥੱਪਣੇ ਦੀ ਸ਼ੇਪ ਦਿਖਾਇਓ ਮਾੜੀ ਜਿਹੀ ਖੜੀ ਕਰਕੇ ਕਿੱਦਾਂ ਦਾ। ਲੈ ਦੇਖੋ ਕਿੰਨਾ ਸੋਹਣਾ। ਪਹਿਲਾਂ ਇਹਦੇ ਉੱਤੇ ਰੋਟੀ ਵੇਲਦੇ ਸੀ, ਹੈਂ?
ਥੱਪਦੇ ਸੀ।
ਥੱਪਦੇ ਸੀ, ਮਤਲਬ ਵੇਲਣਾ ਤਾਂ ਹੁੰਦਾ ਨਹੀਂ ਸੀ ਫਿਰ। ਅੱਛਾ, ਬਿਨਾਂ ਵੇਲਣੇ ਤੋਂ ਰੋਟੀ ਪਕਾਈ ਜਾਂਦੀ ਸੀ ਥੱਪਣੇ ਨਾਲ। ਦੇਖੋ ਕਿੱਦਾਂ ਥੱਪ ਰਹੇ ਨੇ। ਲਓ ਜੀ, ਤਵੇ ਦਾ ਕੋਈ ਇਸਤੇਮਾਲ ਨਹੀਂ ਹੋਇਆ ਇਹਦੇ 'ਚ, ਹਲਕੀ ਜਿਹੀ ਮੋਰੀ ਹੋਈ, ਉਹ ਤਾਂ ਆਟਾ ਢਿੱਲਾ ਹਨਾ।
ਇੱਕ ਥੱਪੀਆਂ ਨੂੰ ਚਿਰ ਹੋ ਗਿਆ।
ਬਾਕੀ ਬਈ ਬਹੁਤ ਟਾਈਮ ਹੋ ਗਿਆ, ਸਦੀਆਂ ਹੋ ਗਈਆਂ ਥੱਪਿਆਂ ਨੂੰ, ਹਨਾ। ਸੋ ਆਪਾਂ ਤਾਂ ਇਸ ਕਰਕੇ ਤੁਹਾਨੂੰ ਵਿਖਾਉਣਾ ਚਾਹੁੰਦੇ ਸੀ ਕਿ ਆਹ ਚੀਜ਼ ਜਿਹੜੀ ਪਈ ਹੈ, ਤੁਹਾਨੂੰ ਮੈਂ ਕਿਹਾ ਸੀ ਪੁਰਾਣੀ ਚੀਜ਼ਾਂ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਇਸ ਕਰਕੇ ਆਪਾਂ ਹੁਣ ਤਾਂ ਆਹ ਆ ਗਏ। ਇਹ ਤੋਂ ਪਹਿਲਾਂ ਤਾਂ ਬਿਨਾਂ ਸਟੈਂਡਾਂ ਤੋਂ ਵੀ ਆਏ ਆ। ਇਹ ਤੋਂ ਪਹਿਲਾਂ ਬਿਨਾਂ ਸਟੈਂਡ ਤੋਂ ਆ ਗਏ, ਫਿਰ ਬੁੜੀਆਂ ਥੋੜ੍ਹੇ ਨੀਵਾਂ ਝੁਕਣਾ ਪਸੰਦ ਨਹੀਂ ਕਰਦੀਆਂ ਤੇ ਉਹਨਾਂ ਨਵੀਂ ਕਾਢ ਕੱਢਤੀ ਤੇ ਉਹਨਾਂ ਨੇ ਲਾਤੇ ਸਟੈਂਡ, ਤੇ ਹੁਣ ਸਟੈਂਡ ਵਾਲੇ ਆ ਗਏ ਤੇ ਆਪਣੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਹੈਗੀ।
ਇਹਦੇ ਤੇ ਵੀ ਲੱਗ ਸਕਦਾ।
ਉਹਦੇ ਤੇ ਵੀ ਲੱਗ ਸਕਦਾ।
ਆਪਣੇ ਕੋਲ ਨਹੀਂ, ਉਹ ਤੇ ਲੱਗ ਸਕਦਾ।
ਤੇ ਆਪਣੇ ਹਾਂ, ਇਦੂੰ ਵੀ ਲੱਕੜ ਦਾ ਵੀ ਹੈਗਾ ਆਪਣੇ, ਤੇ ਆਪਣੇ ਪੱਥਰ ਦਾ ਵੀ, ਦੂਜਾ ਪੱਥਰ ਦਾ ਵੀ ਹੈਗਾ ਨਾ ਬਿਨਾਂ ਸਟੈਂਡ ਵਾਲਾ। ਹਾਂ, ਹੈਗਾ ਆਪਣੇ। ਸਾਡੇ ਹੈਗਾ, ਸਾਡੇ ਘਰੇ ਜਿਹੜੀ ਤੁਹਾਨੂੰ ਮੈਂ ਦੱਸਿਆ, ਜਿਹੜੀ ਮਰਜ਼ੀ ਵੈਰਾਈਟੀ ਲੈ ਲਓ, ਸਾਡੇ ਘਰੇ ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਤੁਹਾਨੂੰ। ਤੇ ਦਿਖਾਇਆ ਵੀ ਜਾਊਗਾ ਤੁਹਾਨੂੰ ਆਪਣੇ ਘਰੇ ਕਿਹੜੀ ਕਿਹੜੀ ਵੈਰਾਈਟੀ। ਤੇ ਆਪਾਂ ਅੱਜ ਬਣਾਈ ਸੀ ਦੇਖੋ ਸਬਜ਼ੀ ਚੁੱਲ੍ਹੇ ਤੇ, ਆਹਾ ਹਾ ਹਾ, ਕਿਆ ਮਜ਼ਾ ਹੈ। ਚੁੱਲ੍ਹੇ ਤੇ ਬਣਾਈ ਹੈ ਆਲੂ ਤੇ ਗੋਭੀ ਦੀ ਸਬਜ਼ੀ, ਦੇਖੋ ਕਿੰਨੀ ਸੋਹਣੀ ਸ਼ਕਲ। ਤੇ ਜਦੋਂ ਆਪਾਂ ਖੋਲ੍ਹਦੇ ਹਾਂ ਨਾ ਤੇ ਕੜਾਹੀ ਤੇ ਪੂਰੀ ਖੁਸ਼ਬੂ ਉਵੇਂ ਹੀ ਮਾਰਦੀ ਜਿਵੇਂ ਕਹਿ ਦਈਏ ਚੁੱਲ੍ਹੇ ਵਾਲੀ। ਲਓ ਜੀ ਚੱਕੋ, ਕਿੱਡੀ ਸੋਹਣੀ ਰੋਟੀ ਲੱਗੀ।
ਮੇਰਾ ਮਕਸਦ ਅੱਜ ਰੋਟੀ ਇਹਦੇ ਤੇ ਪਕਾਉਣਾ ਨਹੀਂ ਸੀ, ਮੇਰਾ ਮਕਸਦ ਸੀ ਵਿਖਾਉਣਾ ਤੁਹਾਨੂੰ ਪਕਾ ਕੇ ਕਿ ਇੱਦਾਂ ਰੋਟੀਆਂ ਪਹਿਲਾਂ ਪਹਿਲਾਂ ਦੇ ਜ਼ਮਾਨੇ 'ਚ ਪਕਾਈਆਂ ਜਾਂਦੀਆਂ ਸੀਗੀਆਂ ਤੇ ਮਤਲਬ ਬੁੜੀਆਂ ਕੋਈ ਇਸਤੇਮਾਲ ਨਹੀਂ ਕਰਦੀਆਂ ਸੀ ਵੇਲਣੇ ਵੂਲਣੇ ਦਾ। ਮੰਮੀ, ਕਈ ਮੈਂ ਵੇਖਿਆ ਰਾਜਸਥਾਨ ਵਿੱਚ ਬੁੜੀਆਂ ਹਜੇ ਵੀ ਐਂ ਕਰਦੀਆਂ ਨੇ।
ਹਾਂ।
ਉਧਰਲੇ ਏਰੀਏ 'ਚ, ਰਾਜਸਥਾਨ ਵੱਲ।
ਵੇਲਣੇ ਨਹੀਂ ਹੁੰਦੇ ਰੋਟੀ ਪਾਣੀ ਥੱਪ ਕੇ ਪਕਾਉਂਦੇ।
ਅੱਛਾ। ਸਾਡੀ ਗੁਆਂਢਣ ਵੀ ਇੱਕ ਹੈਗੀ ਆ ਜਿਹੜੀ ਥੱਪ ਕੇ ਰੋਟੀ ਪਕਾਉਂਦੀ, ਵੇਲ ਕੇ ਨਹੀਂ ਬਣਾਉਂਦੀ।
ਇਹ ਤਾਂ ਮਠਿਆਸ ਆਉਂਦਾ ਮਿੱਟੀ ਦਾ, ਉਹ ਪੱਥਰ ਆ।
ਠੀਕ ਹੈ।
ਪੱਥਰ 'ਚ ਕਹਿੰਦੇ ਬਿਮਾਰੀਆਂ ਲੱਗਦੀਆਂ, ਪੱਥਰ ਘਸਦਾ ਨਾਲ।
ਹਾਂ ਬਈ, ਸੁਣੋ ਗੱਲ, ਗੱਲ ਸੁਣਨ ਵਾਲੀ ਹੈ, ਗੌਰ ਕਰਨ ਵਾਲੀ ਹੈ ਕਿ ਕਹਿੰਦੇ ਪੱਥਰ ਤੇ ਰੋਟੀ ਜਿਹੜੀ ਬਣਾਈ ਖਾਣੀ ਨਹੀਂ ਚਾਹੀਦੀ, ਜਿਹੜਾ ਪੱਥਰ ਹੈ ਇਹ ਘਸਦਾ ਏ। ਲਓ ਚੱਕੋ, ਐਂ ਥੱਪੀ ਦੀਆਂ ਵੇਖੋ। ਮੈਂ ਵੀ ਥੱਪ ਕੇ ਦੇਖਦੀ ਇੱਕ ਨਾ।
ਦੇਖ ਲਓ।
ਐਕਸਪੀਰੀਅੰਸ ਤਾਂ ਕਰਨਾ ਚਾਹੀਦਾ ਆਪਾਂ ਨੂੰ। ਹਾਂਜੀ, ਰੋਟੀਆਂ ਆਪਣੀਆਂ ਦੇਖ ਲਓ ਜੀ ਮੰਮੀ, ਵਾਹਵਾ ਨਾ ਪੱਕ ਜਾਣ ਪੂਰੀਆਂ।
ਆਹ ਰੋਟੀ ਖਾ ਕੇ ਵੇਖ, ਨਾਲੇ ਤੰਦੂਰ ਵਰਗੀ ਆ।
ਲਿਆਓ ਹੁਣ ਮੈਂ ਇੱਕ ਪਕਾ ਕੇ ਦੇਖਦੀ ਹਾਂ।
ਪੇੜਾ ਕਰਕੇ।
ਪੇੜਾ ਕਰ ਦੋ। ਹਾਂਜੀ, ਲਓ ਜੀ, ਆਪਾਂ ਵੀ ਵੇਖਦੇ ਹਾਂ ਟਰਾਈ ਕਰਕੇ। ਮੈਂ ਕਿਹਾ ਮੈਂ ਵੀ ਟਰਾਈ ਕਰਕੇ ਦੇਖਦੀ ਹਾਂ ਕੀ ਬਣਦਾ, ਕਿਉਂਕਿ ਮੈਨੂੰ ਸ਼ੌਂਕ ਤਾਂ ਹੈਗਾ। ਮੰਮੀ, ਦੇਖ ਕੇ ਵੀ ਜਾਣਾ, ਸਹੀ ਕਰਦੀ ਹੈ ਕਿ ਗਲਤ ਕਰਦੀ ਹੈ, ਕਿਉਂਕਿ ਆਪਾਂ ਨੂੰ ਕਿਹੜਾ ਇੰਨਾ ਐਕਸਪੀਰੀਅੰਸ ਹੈ ਨਾ। ਸੋ ਟਰਾਈ ਕਰਦੇ ਪਈ ਹਾਂ। ਕਿਤੇ ਮੈਂ ਗਲਤ ਨਾ ਨਾ ਕਰ ਲਾਂ। ਹਾਂ, ਸਹੀ ਗੱਲ ਹੈ ਨਾ।
ਬਸ।
ਬਸ ਬਣ ਗਈ।
ਹਾਂ।
ਓਕੇ। ਦੇਖਦੇ ਆ, ਚੱਕੋ, ਆਪਾਂ ਵੀ ਥੱਪਣੇ ਤੇ ਬਣਾਤੀ ਅੱਜ ਰੋਟੀ। ਇੱਕ ਹੋਰ ਬਣਾ ਕੇ ਦੇਖਾਂ।
ਹਾਂ, ਟਾਈਮ
ਸਟੈਂਡ ਪੈ ਜਾਊਗਾ ਨਾ।
ਲੱਗ
ਚੈੱਕ ਕਰੀ ਮੰਮੀ ਮਾੜਾ ਜਿਹਾ। ਸਹੀ ਬਣਾਨੀ।
ਜੇ ਘਸ ਗਿਆ ਤਾਂ ਤੁਹਾਨੂੰ
ਅੱਛਾ, ਇਹ ਤੇ ਆਟਾ ਜਮਾ ਨਹੀਂ ਲੱਗਦਾ?
ਨਾ।
ਇਹ ਪੇੜੇ ਨੂੰ ਤਾਂ ਲੱਗਦਾ ਹੋਊ ਕਿ ਨਹੀਂ ਲੱਗਦਾ?
ਲੱਗਦਾ ਪਹਿਲਾਂ ਬਸ।
ਇੱਕ ਵਾਰੀ ਲੱਗਦਾ ਹੈ, ਉਦੋਂ ਬਾਅਦ ਕੋਈ ਇਹਦੇ ਤੇ ਲੱਗਣਾ ਹੈ। ਕੀ ਸੇਕ ਪੈ ਗਿਆ।
ਹੋ ਗਿਆ ਨਹੀਂ
ਆਪਣੇ ਵਾਲੇ ਤੇ ਹੁਣ ਵਾਲੇ ਤਾਂ ਮੈਨੂੰ ਲੱਗਦਾ ਇਹਦੇ ਤੇ ਇੱਕ ਤੇ ਹੀ ਬਹਿ ਜਾਣਗੇ ਫਿਰ। ਰੋਟੀਆਂ ਖਵਾ ਦੀਆਂ ਸਾਰੀਆਂ ਫਿਰ ਤਾਂ।
ਐਂ ਕਰ ਲੈਣਾ।
ਥੋੜਾ ਜਿਹਾ ਮੈਂ ਕਿਹਾ ਹੋਰ ਕਰ ਲਈਏ। ਕਈ ਬੁੜੀਆਂ ਤਾਂ ਮੈਨੂੰ ਲੱਗਦਾ ਏਡਾ ਹੀ ਜਿੱਡਾ ਥੱਪੜਾ ਉੱਡੀ ਰੋਟੀ ਬਣਾ ਦਿੰਦੀਆਂ ਹੋਣੀ ਕਿ ਨਹੀਂ?
ਪੇੜਾ ਵੱਡਾ ਕਰਕੇ ਬਣ ਜਾਂਦੀ, ਪੇੜੇ ਦੇ ਹਿਸਾਬ ਨਾਲ।
ਜੇ ਪੇੜਾ ਵੱਡਾ ਹੋਵੇ ਤਾਂ ਬਣ ਜਾਂਦੀ ਹੈ। ਨਹੀਂ, ਇਹ ਹੈ ਤਾਂ ਕੰਮ ਤਾਂ ਠੀਕ ਆ, ਪਰ ਟਾਈਮ ਬਾਹਲਾ ਖਾਂਦਾ ਸੀ ਨਾ।
ਨਹੀਂ ਖਾਂਦਾ।
ਨਹੀਂ ਖਾਂਦਾ ਸੀ?
ਨਹੀਂ ਖਾਂਦਾ।
ਫਿਰ ਆਪਣੇ ਲਈ ਇਹ ਆਪਾਂ ਨੂੰ ਤਾਂ ਇਹ ਲੱਗਦਾ ਜਿਵੇਂ ਟਾਈਮ ਬਹੁਤ ਖਾਂਦਾ ਹੋਵੇ। ਲਓ ਜੀ, ਦੇਖੋ ਆਪਾਂ ਵੀ, ਇਹ ਤੰਦੂਰ ਟਾਈਪ ਦੀ ਰੋਟੀ ਲੱਗਦੀ ਹੈ ਨਾ।
ਹਾਂ, ਮਿੱਠੀ ਰੋਟੀ ਬਣੀ ਵਧੀਆ।
ਅੱਛਾ, ਲਓ ਦੇਖੀਏ ਟਰਾਈ ਮਾਰ ਕੇ। ਆਪਾਂ ਤਾਂ ਤਿੰਨ ਚੁੰਡਾ ਬਣਾਤਾ ਥੱਪੜੇ ਵਾਲੀ ਰੋਟੀ,
ਅੱਗ ਕਰ ਲੈਣਾ। ਦੋ ਰਹਿਣ ਦੇ।
ਕਿਉਂਕਿ ਫਿਰ ਜਾਣਾ ਹੁੰਦਾ, ਸੋ ਇਸ ਕਰਕੇ ਆਪਾਂ ਛੇਤੀ ਬਣਾ ਲੈਂਦੇ ਹਾਂ। ਕੈਨੇਡਾ ਨੂੰ ਜਾਂਦਾ ਮੇਰਾ ਤਾਂ ਥੱਪੜੇ ਵਾਲੀ ਰੋਟੀ,
ਨਹੀਂ ਤਾਂ ਹੁਣ
ਬਈ ਮੇਰੀ ਤਾਂ ਕੈਨੇਡਾ ਨੂੰ ਜਾਂਦੀ ਹੈ। ਚੈੱਕ ਕਰੋ ਲੱਕੜ ਦਾ, ਮੈਂ ਤੁਹਾਨੂੰ ਕਹਿਣਾ ਆਪਣੇ ਘਰੇ ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ। ਆਹ ਚੱਕੋ ਲੱਕੜ ਦਾ, ਇੱਕ ਆਹ ਪਿਆ ਥੱਪੜਾ, ਇਹ ਤਾਂ ਟੁੱਟਾ ਹੋਇਆ ਲੱਗਦਾ,
ਇਹ ਉੱਤੋਂ ਘਸ ਗਿਆ।
ਘਸ ਗਿਆ।
ਹਮ।
ਅੱਛਾ,
ਟੁੱਟਿਆ ਨਹੀਂ, ਘਸ ਗਿਆ, ਮੋਰੀਆਂ ਹੋ ਗਈਆਂ। ਹੁਣ ਤਾਂ ਮਿੱਟੀ ਨਹੀਂ ਆਉਂਦੀ ਹੈਗੀ।
ਅੱਗ ਮਾੜੀ ਜਿਹੀ ਅੱਗੇ ਕਰੋ। ਲੱਕੜ ਤਾਂ ਲਾਉਣ ਦੀ ਲੋੜ ਨਹੀਂ, ਫਿਰ ਐਂ ਲੱਕੜ ਫੇਰ ਕੱਢਣੀ ਪਊਗੀ। ਦੋ ਕੁ ਰੋਟੀਆਂ ਰਹਿ ਗਈਆਂ ਆਪਣੀਆਂ। ਬਈ ਮੰਮੀ ਤਾਂ ਪੂਰਾ ਵਧੀਆ ਬਣਾਈ ਜਾਂਦੀ ਆ, ਆਪਾਂ ਬਣਾ ਤਾਂ ਲਈਏ ਪਰ ਕੈਨੇਡਾ ਜਿਹੇ ਨੂੰ ਜਾਂਦੀ ਆ ਆਪਣੀ ਤਾਂ। ਆਹ ਕੈਨੇਡਾ ਨੂੰ ਜਾਂਦੀ ਆ, ਸ਼ੇਪ ਜਿਹੀ ਅਜੇ ਇੰਨਾ ਵੱਲ ਨਹੀਂ। ਚਲੋ ਮੇਰਾ ਤਾਂ ਮਕਸਦ ਸੀਗਾ ਚੱਲ ਤੁਹਾਨੂੰ ਸ਼ੋਅ ਕਰਨਾ ਨਾ ਕਿ ਕਿਹੜੀਆਂ ਚੀਜ਼ ਕਿਹੜੇ ਤੇ ਰੋਟੀਆਂ ਪਹਿਲਾਂ ਪਕਾਉਂਦੇ ਹੁੰਦੇ ਸੀ ਨਾ, ਸੋ ਇਸ ਕਰਕੇ ਮੈਂ ਤਾਂ ਅੱਜ ਕੱਢ ਲਏ। ਹੁਣ ਤਾਂ ਆਪਾਂ ਉਹਦੇ ਤੇ ਹੀ ਪਕਾਵਾਂਗੇ, ਆਪਾਂ ਥੱਪੜੇ ਤੇ ਕਿੱਥੇ ਪਕਾਉਣ ਵਾਲੇ ਆ ਗਏ।
ਵੈਸੇ ਵੀ ਵਧੀਆ ਬਣਦੀ ਹੈ ਰੋਟੀ, ਉਹ ਵੇਲ।
ਉਹ ਵੀ ਵੇਲ ਚਕਲਾ ਹੀ ਇੱਕ ਹਿਸਾਬ ਦਾ ਸੋਹਣਾ ਨਾਲ ਹੈ ਨਾ, ਉਹ ਵੀ ਠੀਕ ਆ।
ਹਾਂ।
ਦੇਖੋ ਕਿੰਨੇ ਪ੍ਰਕਾਰ ਦੇ ਚਕਲੇ ਦਿਖਾਦੇ ਆ ਤੁਹਾਨੂੰ। ਤੇ ਰੋਟੀ ਇਹਦੇ ਨਾਲ ਮੈਨੂੰ ਲੱਗਦਾ ਪੂਰੀ ਪੋਲੀ ਤੇ ਤੰਦੂਰ ਵਰਗੀ ਰੋਟੀ ਨਹੀਂ ਹੁੰਦੀ ਜਿਵੇਂ ਆਪਾਂ ਕਹਿੰਦੇ, ਉਹੀ ਬਣੂਗੀ। ਬਾਕੀ ਖਾ ਕੇ ਦੱਸਦੇ ਆ ਤੁਹਾਨੂੰ ਟੇਸਟ ਵੀ। ਅੱਜ ਰੋਟੀ ਖਾ ਹੀ ਲਾਂਗੇ ਹਨਾ, ਚੰਗੀ ਤਰ੍ਹਾਂ ਰਾੜ ਦੇ ਮਾੜਾ
ਥੱਲੇ ਨਾ ਘਿਓ ਲਾਤਾ ਇਹਨੂੰ ਥੱਲੇ ਨੂੰ।
ਰਾੜ ਥੱਲੇ ਥੱਲੇ ਰਾੜ ਕੇ ਵੀ ਡਰ ਜਾਂਦਾ
ਹਾਂ, ਥੱਲੇ ਤਾਂ ਵਧੀਆ ਲੱਗਦਾ, ਘਿਓ ਲਾਤਾ ਇਹਨੂੰ ਸੋਹਣ ਲੱਗੀ।
ਉਹ ਨਹੀਂ ਕਰਦੇ।
ਹੁਣ ਤਾਂ ਸਾਰਾ।
ਕੱਪੜੇ ਕੱਢਾਂ ਪਹਿਲਾਂ ਉਹਦੇ, ਕੱਪੜੇ ਨਹੀਂ ਕੱਢੇ ਮੈਂ। ਥੱਲੇ ਵੀ ਫੁਲਾਈ ਰੋਟੀ ਤੁਸੀਂ? ਲਓ ਜੀ, ਥੱਲੇ ਰੋਟੀ ਫੁੱਲੀ ਹੋਈ ਵੀ ਵਿਖਾਉਣੀ ਤੁਹਾਨੂੰ ਕਿੱਡੀ ਸੋਹਣੀ ਲੱਗਦੀ ਹੈ, ਫੁੱਲੀ ਫੁੱਲੀ ਰੋਟੀ ਹੈ। ਤੇ ਦੋ ਰੋਟੀਆਂ ਆਪਾਂ ਲੈ ਲੈਂਦੇ, ਇੱਕ ਥੱਪੜੇ ਵਾਲੀ, ਇੱਕ ਥੱਲੇ ਰਾੜੀ ਵਾਲੀ। ਖਾਂਦੇ ਹਾਂ ਕਿਵੇਂ ਲੱਗਦੀ ਹੈ, ਦੱਸਾਂਗੇ ਤੁਹਾਨੂੰ ਟੇਸਟ ਕਰਕੇ।
ਕਾਹਦੇ ਨਾਲ ਖਾਵਾਂਗੇ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਚੈੱਕ ਕਰੋ, ਆਲੂ ਗੋਭੀ ਸਬਜ਼ੀ ਬਣਾਈ ਹੈ, ਨਾਲ ਲਈ ਚਟਨੀ ਤੇ ਨਾਲ ਲਈ ਲੱਸੀ।
ਫੁੱਲੀ ਜਾਣੀ। ਹਾਂ।
ਲੈ ਉਹ ਚੱਕੋ, ਕਿੰਨੀ ਫੁੱਲ ਕੇ ਰੋਟੀ ਮੈਂ ਖਵਾਵਾਂ ਤੁਹਾਨੂੰ, ਕਿੰਨੀ ਰੋਟੀ ਸੋਹਣੀ ਫੁੱਲ ਕੇ ਆਉਂਦੀ ਹੈ ਨਾ। ਤੇ ਆਹ ਰੋਟੀ ਖਾਣ ਦਾ ਸਵਾਦ, ਮੇਰੇ ਤਾਂ ਨਾ ਸੱਚੀ ਦੱਸਾਂ ਅੱਜ ਪਾਣੀ ਆ ਗਿਆ ਮੂੰਹ 'ਚ। ਕਿੰਨੇ ਮੈਂ ਸਰਦੀਆਂ ਦੀ ਖਾਧੀ ਹੈ ਨਾ ਆਪਾਂ ਰੋਟੀ, ਅਸੀਂ ਸਰਦੀਆਂ ਦੀ ਖਾਧੀ ਹੋਈ ਚੁੱਲ੍ਹੇ ਦੀ ਰੋਟੀ, ਤੇ ਅੱਜ ਸੋਚ ਕੇ ਪਾਣੀ ਆ ਗਿਆ। ਤੇ ਆਪਣੀ ਰੋਟੀ ਰੈਡੀ ਹੈ, ਚਟਨੀ ਲਈ ਆਪਾਂ, ਲੱਸੀ ਲਈ ਤੇ ਆਲੂ ਗੋਭੀ ਸਬਜ਼ੀ ਲਈ ਤੇ ਦੋ ਰੋਟੀਆਂ ਲਈਆਂ। ਤੇ ਖਾ ਕੇ ਦੱਸਦੇ ਤੁਹਾਨੂੰ ਕਿੱਦਾਂ ਬਣੀ। ਇੱਥੇ ਹੀ ਬਹਿ ਜਾਂਦੇ ਆ, ਮੰਮੀ ਕੋਲ ਹੀ ਬਹਿ ਜਾਂਦੇ ਥੱਲੇ ਤੇ ਖਾ ਕੇ ਦੱਸਾਂ ਤੁਹਾਨੂੰ ਕਿੱਦਾਂ ਬਣੀ। ਪਹਿਲਾਂ ਟੇਸਟ ਕਰਦੇ ਆਪਾਂ ਜਿਹੜੀ ਥੱਪੜੇ ਤੇ ਉੱਪਰ ਹੀ ਬਣਾਈ ਸੀ ਤਵੇ ਤੇ। ਕੱਲ੍ਹ ਨਾ ਅਸੀਂ ਬਣਾਈ ਸੀ, ਚਟਨੀ ਬਣਾਈ ਸੀ ਤੇ ਰੈਸਪੀ ਸ਼ੂਟ ਨਹੀਂ ਕਰੀ, ਤੇ ਚਟਨੀ ਬੜੀ ਸਵਾਦ ਬਣੀ ਸੀ ਤੇ ਆਪਾਂ ਰੈਸਪੀ ਸ਼ੂਟ ਕਰਾਂਗੇ। ਚਟਨੀ ਬਹੁਤ ਟੇਸਟੀ ਬਣੀ ਸੀ, ਅਦਰਕ ਦੀ ਸੀ, ਮੈਨੂੰ ਲੱਗਦਾ ਗੰਢਾ ਪਾਇਆ ਸੀ। ਰੈਸਪੀ ਪੂਰੀ ਸ਼ੂਟ ਕਰਾਂਗੇ, ਤੁਹਾਨੂੰ ਫਿਰ ਦੱਸਾਂਗੇ। ਬੜੀ ਟੇਸਟੀ ਬਣੀ ਸੀ। ਆਏ ਹਾਏ ਹਾਏ, ਅੱਜ ਤਾਂ ਮਜ਼ਾ ਹੀ ਆ। ਅੱਜ ਜਿਹਨੇ ਜਿਹਨੇ ਰੋਟੀ ਖਾਣੀ ਚੁੱਲ੍ਹੇ ਦੀ ਤੇ ਜਿਨ੍ਹਾਂ ਦਾ ਜੀ ਕਰਦਾ ਜਲਦੀ ਜਲਦੀ ਆ ਜਾਓ।
ਹੋਰ ਇੱਧਰ ਫੁੱਲੀ ਜਾਂਦੀ।
ਤਾਂ ਉੱਧਰ ਵੇਖੋ, ਰੋਟੀਆਂ ਫੁੱਲੀ ਜਾਂਦੀਆਂ, ਉਹ ਵੇਖੋ ਦਿਖੀ ਜਾਂਦੀਆਂ ਸਾਹਮਣੇ।
ਹਾਂ।
ਤੇ ਸਹੁੰ ਲੱਗੇ ਇੰਨਾ ਸਵਾਦ ਹੈ, ਇੱਕ ਰੋਟੀ ਚੁੱਲ੍ਹੇ ਦੀ, ਇੱਕ ਸਬਜ਼ੀ ਚੁੱਲ੍ਹੇ ਦੀ, ਉੱਤੋਂ ਲੱਸੀ ਹੋਵੇ, ਚਟਨੀ ਹੋਵੇ, ਸਬਜ਼ੀ ਹੋਵੇ ਨਾ, ਆਹਾ, ਅੱਜ ਤਾਂ ਨਾ ਸੱਚੀ ਮਜ਼ਾ ਹੀ ਆ ਗਿਆ। ਸਾਡੇ ਨਾ ਥੋੜ੍ਹੀ ਜਿਹੀ ਲੱਕੜਾਂ ਤੇ ਉਹਦੀ ਪ੍ਰੋਬਲਮ ਆ ਚੁੱਲ੍ਹੇ ਚਲਾਉਣ ਤੋਂ, ਨਹੀਂ ਅਸੀਂ ਤਾਂ ਚੁੱਲ੍ਹਾ ਰੋਜ਼ ਹੀ ਚਲਾ ਲਈਏ। ਹੁਣ ਅਸੀਂ ਲੱਕੜਾਂ ਵਗੈਰਾ ਦਾ ਪ੍ਰਬੰਧ ਕਰਾਂਗੇ ਤੇ then ਤੁਹਾਡੇ ਨਾਲ ਕੋਸ਼ਿਸ਼ ਕਰਿਆ ਕਰਾਂਗੇ ਰੋਜ਼ ਹੀ ਰੋਟੀ, ਮੇਰੇ ਤਾਂ ਜੀ ਕਰਦਾ ਰੋਜ਼ ਹੀ ਬਣਾਏ। ਮਜ਼ਾ ਇੰਨਾ ਕੁ ਆਇਆ ਨਾ, ਮਤਲਬ ਜੀ ਐਂ ਬੋਲ ਕੇ ਨਾ ਐਕਸਪਲੇਨ ਨਹੀਂ ਜ਼ਿਆਦਾ ਕਰਿਆ ਜਾਂਦਾ ਕਿ ਕਿਵੇਂ ਦੱਸਣਾ ਕਿੰਨਾ ਟੇਸਟੀ ਹੈ। ਜਿਹੜਾ ਖਾਂਦਾ ਅਸਲੀਅਤ 'ਚ ਤਾਂ ਉਹਨੂੰ ਹੀ ਪਤਾ ਹੁੰਦਾ ਨਾ ਕਿੰਨੀ ਟੇਸਟੀ ਚੀਜ਼ ਬਣੀ। ਮੈਂ ਤਾਂ ਖਾ ਰਹੀ ਹਾਂ, ਇਸ ਕਰਕੇ ਤੁਹਾਨੂੰ ਦੱਸ ਰਹੀ ਹਾਂ, ਬਟ ਮੇਨ ਐਕਸਪਲੇਨੇਸ਼ਨ ਤਾਂ ਜਿਹੜਾ ਖਾਂਦਾ ਹੁੰਦਾ ਉਹੀ ਸਹੀ ਗੱਲ ਹੈ, ਕਿਉਂਕਿ ਟੇਸਟ ਦਾ ਤਾਂ ਉਹਨੂੰ ਹੀ ਪਤਾ ਲੱਗਦਾ। ਰੋਟੀ ਬਹੁਤ ਟੇਸਟੀ ਬਣੀ ਹੈ। ਬਾਕੀ ਥੱਲੇ ਵੀ ਫੁੱਲੀ ਹੋਈ ਇੱਕ ਲਈ ਆਪਾਂ, ਇੱਕ ਉੱਪਰ ਫੁੱਲੀ ਹੋਈ ਲਈ ਆ, ਥੱਪੜੇ ਵਾਲੀਆਂ ਰੋਟੀਆਂ ਲਈਆਂ ਆਪਾਂ ਤੇ ਬਹੁਤ ਟੇਸਟੀ ਰੋਟੀ ਬਣਦੀ ਸੀ ਪੁਰਾਣੇ ਸਮੇਂ 'ਚ। ਵੈਸੇ ਆਪਣੀ ਡਾਈਟ ਵਿੱਚ ਅੱਜ ਰੋਟੀ ਹੈ ਨਹੀਂ ਸੀਗੀ, ਪਰ ਦੇਖ ਕੇ ਥੱਪੜੇ ਦੀ ਰੋਟੀ ਤੋਂ ਖਾਣ ਨੂੰ ਜੀ ਦਾ ਕਰ ਪਿਆ ਤੇ ਮੈਂ ਕਿਹਾ ਖਾ ਹੀ ਲੈਂਦੇ।
ਜਿਵੇਂ ਕਹਿ ਦਿੰਦੇ ਨਾ ਤੰਦੂਰ ਦੀ ਰੋਟੀ ਪਕਾਉਂਦੇ ਆ ਤੇ ਖਾਈ ਜਾਈਏ, ਜੋ ਉੱਦਾਂ ਹੀ ਫੀਲ ਹੋਈ ਜਾਂਦਾ। ਬਾਕੀ ਆਪਾਂ ਤੰਦੂਰ ਤੇ ਤਾਂ ਐਤਕੀ ਬਹੁਤ ਰੋਟੀ ਬਣਾਈ, ਪਰ ਉਦੋਂ ਆਪਾਂ ਵੀਡੀਓ ਸ਼ੂਟ ਵਗੈਰਾ ਨਹੀਂ ਕਰਦੇ ਹੁੰਦੇ ਸੀ। ਵਲੌਗ ਆਪਾਂ ਡੇਲੀ ਵਲੌਗਿੰਗ ਸਟਾਰਟ ਨਹੀਂ ਕਰੀ ਸੀ ਜਦੋਂ ਆਪਾਂ ਰੋਟੀ ਰੋਟੀ ਤੰਦੂਰ ਤੇ ਬਣਾਉਂਦੇ ਸੀ। ਤੇ ਬਾਕੀ ਹੁਣ ਤਾਂ ਆਪਣੇ ਵਲੌਗ ਡੇਲੀ ਵਲੌਗ ਆਉਂਦਾ, ਆਪਣਾ ਰੂਟੀਨ ਦੇ ਵਿੱਚ ਡੇਲੀ ਵਲੌਗ ਆਉਂਦਾ। ਸੋ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਜਿੱਦਣ ਆਪਣਾ ਟਾਈਮ ਲੱਗਿਆ ਨਾ ਤੇ ਆਪਾਂ ਤੰਦੂਰ ਤੇ ਵੀ ਰੋਟੀ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਤੰਦੂਰ ਤੇ ਰੋਟੀ ਕਿਵੇਂ ਬਣਾਈ ਦੀ ਹੈ। ਕੰਮ ਆਪਾਂ ਤੁਹਾਨੂੰ ਦੱਸਿਆ ਸਾਰੇ ਕਰ ਲੈਂਦੇ ਹੁੰਦੇ। ਤੂੰ ਦੇਖ ਕੇ ਚੁੱਲ੍ਹੇ ਦੀ ਤੇ ਡੈਡੀ ਵੀ ਖਾਣ ਲੱਗ ਗਏ। ਮੈਂ ਵੀ, ਡੈਡੀ ਵੀ ਤੇ ਮੰਮੀ ਅਸੀਂ ਤਾਂ ਖਾਣ ਬਹਿ ਗਏ ਆ। ਮੰਮੀ ਇੱਥੇ ਕੈਮਰਾ ਲਾ ਦੇ। ਅੱਜ ਤਾਂ ਕੋਈ ਨਹੀਂ, ਇੱਕ ਇੱਕ ਦੋ ਦੋ ਵੱਧ ਵੀ ਖਾ ਲਾਂਗੇ ਕੋਈ। ਮੰਮੀ ਟਾਈਮ ਨਾਲ ਲੱਗ ਗਈ ਅੱਜ। ਅੱਜ ਤੁਸੀਂ ਟਾਈਮ ਨਾਲ ਹੀ ਲੱਗ ਗਏ ਰੋਟੀ ਖਾਣ, ਸਾਰੇ ਜਣੇ ਖਾਈ ਜਾਂਦੇ। ਜੱਪ ਦੇ ਪਾਪਾ ਹਜੇ ਨਹੀਂ ਖਾਂਦੇ, ਉਹ ਉੱਥੇ ਜਾ ਕੇ ਖਾਣਗੇ ਡਿਊਟੀ ਤੇ। ਜੱਪ ਨੇ ਹਜੇ ਖਾਣੀ ਨਹੀਂ ਉਹ ਵੀ। ਅਸੀਂ ਤਿੰਨ ਜਣੇ ਹੈਗੇ ਖਾਣ ਵਾਲੇ, ਤਿੰਨੇ ਜਣੇ ਖਾਈ ਜਾਂਦੇ। ਸਹੀ ਗੱਲ ਹੈ, ਸਹੂਲਤਾਂ ਤਾਂ ਹੈਗੀਆਂ ਪਰ ਬਿਮਾਰੀ ਹੈ।
ਪਹਿਲਾਂ ਕਿਹੜੇ ਲੋਕਾਂ ਨੂੰ ਬਿਮਾਰੀਆਂ ਹੁੰਦੀਆਂ ਸੀ।
ਵੀ ਆਪਣਾ ਤਾਂ ਬਹੁਤ ਜੀ ਕਰਦਾ ਚੁੱਲ੍ਹੇ ਤੇ ਕੰਮ ਕਰਨ ਨੂੰ। ਸਾਡੇ ਤਾਂ ਲੱਕੜਾਂ ਸਾਨੂੰ ਮਾਰਦੇ, ਲੱਕੜਾਂ ਲੈ ਕੇ ਆਵਾਂਗੇ ਹੁਣ ਅਸੀਂ। ਬੋਲਦੇ ਸਾਨੂੰ ਨਾ ਲੱਕੜਾਂ ਦਾ ਪ੍ਰਬੰਧ ਕਰ ਦਿਓ।
ਕਿੰਨਾ ਟੇਸਟੀ ਖਾਣਾ?
ਇੱਛਾ ਪੂਰੀ ਕਰਦੇ, ਇੱਕ ਦੋ ਦਿਨ ਨਹੀਂ ਭੇਜਦੇ ਤਾਂ।
ਦੱਸੋ ਕਿੰਨਾ ਟੇਸਟੀ ਹੈ?
ਪੁੱਤਰ ਦੱਸੋ ਕਿੰਨੀ ਟੇਸਟੀ ਲੱਗੀ ਰੋਟੀ ਤੁਹਾਨੂੰ ਅੱਜ? ਫਰੈਂਡਸ ਨੂੰ ਦੱਸੋ, ਬੋਲ ਕੇ ਦੱਸੋ। ਦੋ ਟੇਸਟੀ ਲੱਗੀ। ਕਿਉਂ ਲੱਗੀ ਪੁੱਤ? ਰੋਟੀ ਕਾਹਦੇ ਤੇ ਬਣਾਈ ਸੀ ਅੱਜ? ਉਹ ਕੀ ਹੈ ਪੁੱਤ?
ਚਲੋ।
ਚੁੱਲ੍ਹਾ। ਗੁੱਡ ਬॉय, ਬਹੁਤ ਸਿਆਣਾ ਬੱਚਾ, ਸਾਰੀ ਨੌਲੇਜ ਲੈ ਲਈ ਪੁੱਤ।
ਬੰਦ।
ਤੇ ਤੁਸੀਂ ਅੱਜ ਜੂੜਾ ਨਹੀਂ ਕੀਤਾ? ਮੰਮਾ ਨੇ ਕਰਿਆ ਨਹੀਂ?
ਬੰਦ।
ਜੂੜੀ ਕਰ ਲਈ, ਜੂੜੀ ਕਰ ਲਈ ਦੇ ਦੇ। ਓਕੇ, ਪਾਪਾ ਨੇ ਜੂੜੀ। ਮੈਂ ਅੱਜ ਇੱਧਰ ਚੁੱਲ੍ਹੇ ਤੇ ਲੱਗੀ ਹੋਈ ਸੀਗੀ ਤੇ ਇਹਨਾਂ ਨੇ ਨਾਲ ਜਾਣਾ ਸੀ ਨਹਾਉਣ ਤੇ ਇਹਦੇ ਵਾਲ ਖਿੱਲਰੇ ਸੀ, ਇਹਨਾਂ ਨੇ ਵੈਸੇ ਕੰਘਾ ਮਾਰ ਕੇ ਪਾ ਕੇ ਰਬੜ ਪਾ ਕੇ, ਕਹਿੰਦਾ ਮੇਰੇ ਪਾਪਾ ਨੇ ਜੂੜੀ ਕੀਤੀ, ਨੰਬਰ ਬਣਾ ਦੇ ਪਾਪਾ ਦੇ। ਕਿੰਨੀ ਟੇਸਟੀ ਪੁੱਤ ਲੱਗੀ ਅੱਜ ਰੋਟੀ? ਜੱਪ ਬਾਹਲੀ ਟੇਸਟੀ ਲੱਗੀ ਹੈ ਨਾ।
ਕਿੱਥੇ ਆ ਤੁਹਾਡੀ ਗੋਲੀ?
ਰੋਜ਼ ਬਣਾਇਆ ਕਰੀਏ ਪੁੱਤੂ? ਦੱਸੋ ਫਰੈਂਡਸ ਨੂੰ ਕਿ ਰੋਜ਼ ਬਣਾਇਆ ਕਰਾਂਗੇ, ਰੋਜ਼ ਬਣਾਇਆ ਕਰਾਂਗੇ ਕਿ ਤੁਸੀਂ ਆ ਜਾਓ ਖਾਣ, ਕਹਿ ਦੇ ਤੁਸੀਂ ਆ। ਓਵਰਆਲ ਆਪਣੇ ਕੰਮ ਜਿਹੜੇ ਫਿਨਿਸ਼ ਆ, ਮਤਲਬ ਇਕੱਲੇ ਭਾਂਡੇ ਰਹਿੰਦੇ ਆ। ਤੇ ਹੁਣ ਆਪਾਂ ਦੇਖਦੇ ਹਾਂ। ਸੱਚ ਕਮੈਂਟ ਆਇਆ ਸੀਗਾ ਕਿ ਤੁਸੀਂ ਮਤਲਬ ਮੈਂ ਫੁੱਟਵੇਅਰ ਕਲੈਕਸ਼ਨ ਦਾ ਪਾਇਆ ਸੀ ਨਾ ਵਲੌਗ, ਸੋ ਮੈਨੂੰ ਆਇਆ ਸੀ ਕਮੈਂਟ ਤੁਸੀਂ ਸੂਟ ਕਲੈਕਸ਼ਨ ਦਾ ਵੀ ਪਾਓ। ਤੇ ਆਪਾਂ ਹਜੇ ਆਏ ਨਾ ਸੂਟ ਤੁਹਾਨੂੰ ਪਤਾ ਕਲੈਕਟ ਕਰਨੇ ਪੈਂਦੇ ਆ। ਸੋ ਓਵਰਆਲ ਤੁਹਾਨੂੰ ਸਾਰੇ ਸੂਟ ਹੀ ਦਿਖਾਵਾਂਗੇ ਫਿਰ ਆਪਣਾ ਕਿਹੜਾ ਸੂਟ ਕਿਹੜੇ ਵੇਲੇ ਪਾਇਆ ਸੀ, ਕਿਹੜਾ ਕਿਹੜੇ ਵਾਰੀ ਦਾ ਹਨਾ। ਸੋ ਆਪਾਂ ਕਲੈਕਟ ਕਰਾਂਗੇ ਸਾਰੇ ਸੂਟਾਂ ਦਾ, ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਆਪਣੇ ਕੋਲ ਕਿਹੜੇ ਸੂਟ ਨੇ। ਸੂਟਾਂ ਦੀ ਕਲੈਕਸ਼ਨ ਇੱਕ ਦਿਨ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਕਮੈਂਟ ਆਇਆ ਸੀ ਭੈਣ ਜੀ ਦਾ ਇੱਕ ਦਾ।
ਕੋਈ ਨਹੀਂ, ਕੋਈ ਨਹੀਂ, ਖਾਓ ਖਾਓ।
ਸੋ ਆਪਾਂ ਉਹਨਾਂ ਦੀ ਜਿਹੜੀ ਰਿਕੁਐਸਟ ਹੈ ਉਹਨੂੰ ਐਕਸੈਪਟ ਕਰਾਂਗੇ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੇ ਚਲੋ ਜੀ, ਅੱਜ ਦਾ ਜਿਹੜਾ ਵਲੌਗ ਆ ਹੋਪ ਕਰਾਂਗੇ ਤੁਹਾਨੂੰ ਬਹੁਤ ਪਸੰਦ ਆਇਆ ਹੋਊਗਾ, ਕਿਉਂਕਿ ਅੱਜ ਦੇ ਵਿੱਚ ਤੁਹਾਨੂੰ ਪੁਰਾਤਨ ਸਮੇਂ ਦੇ ਵਿੱਚ ਕਿਹਦੇ ਤੇ ਰੋਟੀ ਪਕਾਈ ਜਾਂਦੀ ਸੀ, ਤੁਹਾਨੂੰ ਮੈਂ ਉਹ ਸ਼ੇਅਰ ਕੀਤੀ ਗਈ ਹੈ ਨਾ। ਤੇ ਬਾਕੀ ਤੁਹਾਨੂੰ ਐਕਸਪੀਰੀਅੰਸ ਵੀ ਦੱਸਿਆ ਕਿ ਕਿਸ ਪ੍ਰਕਾਰ ਦੀ ਲੱਗਦੀ ਸੀ ਖਾਣ ਵਿੱਚ ਵੀ ਰੋਟੀ, ਹੈ ਨਾ। ਸੋ ਆਸ ਕਰਾਂਗੇ ਤੁਹਾਨੂੰ ਅੱਜ ਦਾ ਜਿਹੜਾ ਵਲੌਗ ਸਾਡਾ ਬਹੁਤ ਪਸੰਦ ਆਇਆ ਹੋਊਗਾ ਤੇ ਬਾਕੀ ਤੁਹਾਡੇ ਲਈ ਇਸੇ ਪ੍ਰਕਾਰ ਵਧੀਆ ਵਧੀਆ ਵਲੌਗ ਲੈ ਕੇ ਆਉਂਦੇ ਰਹਾਂਗੇ ਤੇ ਸਾਨੂੰ ਸਪੋਰਟ ਦੀ ਬਹੁਤ ਲੋੜ ਹੈ, ਸੋ ਸਪੋਰਟ ਕਰਿਆ ਕਰੋ। ਚਲੋ ਜੀ, ਮਿਲਦੇ ਫਿਰ ਨੈਕਸਟ ਕਲਿੱਪ ਦੇ ਨਾਲ। ਜੇਕਰ ਕਲਿੱਪ ਹੋਈ ਤਾਂ ਮਿਲਾਂਗੇ, ਨਹੀਂ ਤਾਂ ਫਿਰ ਚਲੋ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਤੇ ਬਾਕੀ ਹਾਂਜੀ, ਜੇਕਰ ਸਾਡੇ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਬਾਕੀ ਬੇਬੀ ਤਾਂ ਹੁਣ ਸ਼ਰਾਰਤਾਂ ਨਹੀਂ ਕਰ ਰਿਹਾ, ਨਾਲ ਨਾਲ ਰੋਟੀ ਖਾ ਰਿਹਾ, ਟੇਸਟੀ ਇਹਨੂੰ ਵੀ ਲੱਗ ਰਹੀ ਹੈ, ਕਿਉਂਕਿ ਅਕਸਰ ਆਪਾਂ ਨੂੰ ਵੀ ਪਤਾ ਹੀ ਹੈ ਕਿ ਗੈਸ ਦੀ ਰੋਟੀ ਤੇ ਚੁੱਲ੍ਹੇ ਦੀ ਰੋਟੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ ਨਾ। ਸੋ ਜਿਹੜੀ ਗੈਸ ਦੀ ਰੋਟੀ ਹੈ ਉਹ ਬਿਮਾਰੀਆਂ ਦੀ ਭਰਪੂਰ ਹੈ, ਸਹੀ ਮਾਇਨੇ 'ਚ ਆਪਾਂ ਪਕਾਈ ਨਹੀਂ ਹੁੰਦੀ, ਹਜਮ ਨਹੀਂ ਹੁੰਦੀ ਛੇਤੀ। ਆਹ ਤਾਂ ਹੁਣ ਮੰਨ ਕੇ ਚੱਲੋ ਜਿੱਥੇ ਤੁਸੀਂ ਗੈਸ ਦੀ ਰੋਟੀ ਖਾਣੀਆਂ ਨੇ, ਦੋ ਰੋਟੀਆਂ ਖਾਣੀਆਂ, ਇਹਦੇ ਭਾਵੇਂ ਤੁਸੀਂ ਪੰਜ ਖਾ ਲਓ ਰੋਟੀਆਂ, ਤੇ ਇਹ ਪੰਜਾਂ ਦੇ ਮੁਕਾਬਲੇ, ਦੋਵਾਂ ਦੇ ਮੁਕਾਬਲੇ ਜਿਹੜੀਆਂ ਪੰਜ ਹੈ ਛੇਤੀ ਹਜਮ ਹੋਣਗੀਆਂ। ਸੋ ਇਹਦੇ ਬਹੁਤ ਫਾਇਦੇ ਨੇ ਚੁੱਲ੍ਹੇ ਦੇ ਨਾ। ਸੋ ਆਪਾਂ ਵੀ ਲੱਕੜਾਂ ਦਾ ਅਰੇਂਜਮੈਂਟ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਡੇਲੀ ਵਲੋਗਿੰਗ ਦੇ ਵਿੱਚ ਕੋਸ਼ਿਸ਼ ਕਰਿਆ ਕਰਾਂਗੇ, ਮਤਲਬ ਰੈਗੂਲਰ ਨਹੀਂ, ਜਿਵੇਂ ਨਾ ਜਿਵੇਂ ਆਪਣੇ ਕੋਲ ਟਾਈਮ ਹੋਇਆ ਕਰੂ ਆਪਾਂ ਚੁੱਲ੍ਹੇ 'ਤੇ ਬਣਾ ਲਿਆ ਕਰੀਏ, ਜਿਵੇਂ ਆਪਣੇ ਕੋਲ ਸੈੱਟ ਹੋਇਆ ਨਾ, ਸੋ ਇੱਕ ਟਾਈਮ ਕੋਸ਼ਿਸ਼ ਕਰਿਆ ਕਰਾਂਗੇ ਬਣਾਇਆ ਕਰੀਏ। ਪਰ ਆਪਾਂ ਪਹਿਲਾਂ ਇਸ ਤੋਂ ਪਹਿਲਾਂ ਲੱਕੜਾਂ ਦਾ ਪ੍ਰਬੰਧ ਕਰਾਂਗੇ ਤੇ then। ਲਓ ਜੀ, ਲਓ ਜੀ, ਆਪਣੇ ਨਾ ਕੰਮ ਧੰਦੇ ਵੈਸੇ ਨਿਬੜ ਗਿਆ ਓਵਰਆਲ ਤੇ, ਪਰ ਮੈਂ ਹੁਣ ਐਕਸਟਰਾ ਜਿਹੜੇ ਕੰਮ ਹੁੰਦੇ ਨੇ ਉਹ ਕਰਨ ਆਈ ਹਾਂ ਕਿਚਨ 'ਚ। ਐਕਸਟਰਾ ਕੰਮ ਵੀ ਹੁੰਦੇ ਆ, ਜ਼ਰੂਰੀ ਨਹੀਂ ਆਪਣਾ ਇਹ ਨਹੀਂ ਹੁੰਦਾ ਕਿ ਆਪਾਂ ਰਸੋਈ 'ਚ ਇਕੱਲਾ ਰੋਟੀ ਪਾਣੀ ਤੇ ਉਹੀ ਚੀਜ਼ਾਂ ਧਰਨੀਆਂ ਹੁੰਦੀਆਂ, ਰੋਟੀ ਸਬਜ਼ੀ। ਰਸੋਈ 'ਚ ਬਹੁਤ ਕੰਮ ਹੁੰਦੇ ਨੇ। ਸੋ ਅੱਜ ਆਪਾਂ ਕਰਦੇ ਕਰੀ ਮਖਾਣੇ ਰੋਸਟ ਕਰਦੇ ਹਾਂ। ਇਹ ਤੋਂ ਬਾਅਦ ਤੁਹਾਨੂੰ ਇੱਕ ਚੀਜ਼ ਬਣਾ ਕੇ ਦਿਖਾਵਾਂਗੇ, ਉਹ ਵੀ ਦਿਖਾਵਾਂਗੇ ਕਿਵੇਂ ਬਣਾਵਾਂਗੇ। ਇਹ ਤਾਂ ਰੋਸਟ ਹੀ ਕਰਨੇ ਆਪਾਂ। ਮਖਾਣਿਆਂ 'ਚ ਵੀ ਮਿਕਸ ਕਰਨੇ ਨਾ। ਆ ਸਾਰਾ ਲਾਹ ਕੇ ਨਾ, ਸਾਰਾ ਛਿੱਲੜ ਲਾਹ ਦੂੰਗੀ ਤੇਰਾ, ਤੇ ਇਹਨੂੰ ਫੂਕਾ ਮਾਰ ਕੇ ਉਡਾ ਦੂੰਗੀ ਸਾਰਾ। ਇੱਧਰ ਮੇਰੇ ਮਖਾਣੇ ਭੁੰਨੇ ਜਾਣਗੇ ਉਦੋਂ ਤੱਕ। ਸਿਮ ਤੇ ਕਰ ਦਿੰਦੇ ਆ, ਸਿਮ ਤੇ ਕਰ, ਆਹ ਛਾਣ ਕੇ ਲਿਆਉਂਦੇ ਆਪਾਂ।
ਹੋ ਗਿਆ 3 ਵੱਜ ਕੇ 8 ਮਿੰਟ। ਧੁੱਪ ਦੇਖੋ ਕਿੰਨੀ ਤੇ ਜੋਤ ਇੱਧਰ ਆਇਆ। ਧੁੱਪ ਦੇ ਵਿੱਚ ਮੀਂਹ ਆਈ ਜਾਂਦਾ, ਕਿੰਨਾ ਤੇਜ਼ ਹੈ ਧੁੱਪ ਦੇ ਵਿੱਚ। ਆ ਜਾ ਅੰਦਰ ਆ ਜਾ, ਧੁੱਪ ਦੇ ਵਿੱਚ ਪੂਰਾ ਮੀਂਹ ਪਈ ਜਾਂਦਾ। ਗਿੱਦੜ ਗਿੱਦੜੀ ਦਾ ਵਿਆਹ ਹੋਈ ਜਾਂਦਾ ਹਨਾ ਮੰਮੀ? ਗਿੱਦੜ ਗਿੱਦੜੀ ਦਾ ਵਿਆਹ ਹੁੰਦਾ ਕਹਿੰਦੇ। ਲਓ ਜੀ, ਗਿੱਦੜ ਗਿੱਦੜੀ ਦਾ ਵਿਆਹ ਹੋਈ ਜਾਂਦਾ ਕਹਿੰਦੇ ਜਦੋਂ ਧੁੱਪ ਦੇ ਵਿੱਚ ਮੀਂਹ ਆਵੇ ਹਨਾ। ਈਵਨਿੰਗ ਸਾਰਿਆਂ ਨੂੰ, ਟਾਈਮ ਹੋ ਗਿਆ ਜੀ 6:10 ਤੇ ਆਪਾਂ ਘਰੋਂ ਚੱਲ ਪਏ ਸੀ ਤੇ ਆਪਣੀ ਅੱਜ ਜਿਹੜੀ ਵਾਕ ਆ ਉਹ ਸਕਿਪ ਹੋਊਗੀ ਤੇ ਜੱਪ ਵੀ ਨਹਾ ਧੋ ਕੇ ਰੈਡੀ ਹੋ ਗਿਆ ਸੀ ਤੇ ਆਪਾਂ ਜਾਣਾ ਸੀ ਮੰਡੀ, ਗੋਨਿਆਣਾ ਮੰਡੀ, ਕਿਉਂਕਿ 2 ਦਿਨ ਕੰਮ ਸੀ ਆਪਣੇ।
ਫਿਰ ਪੁੱਤ ਏਸੀ ਬੰਦ ਹੋ ਜਾਊਗਾ। ਏਸੀ ਬੰਦ ਹੋ ਜਾਊ, ਗਰਮੀ ਗਰਮੀ ਹੋ ਗਈ ਪੁੱਤ, ਫਿਰ ਚੱਲਣ ਦਿਓ
ਤੇ ਇੱਕ ਤਾਂ ਆਪਾਂ ਮੰਦਰ ਹੀ ਜਾਵਾਂਗੇ, ਨਾਲ ਜਾਣਾ ਕੰਮ ਸੀਗੇ, ਕੰਮਾਂ ਦੇ ਨਾਲ ਹੀ ਫਿਰ ਮੈਂ ਕਿਹਾ ਚਲੋ ਮੰਦਰ ਵੀ ਜਾਵਾਂਗੇ ਆਪਾਂ ਹਨੂੰਮਾਨ ਜੀ ਦੇ ਤੇ ਨਾਲੇ ਬਾਕੀ ਕੰਮ ਕਰ ਆਵਾਂਗੇ। ਤੇ ਅੱਜ ਜਿਹੜੀ ਆਪਣੀ ਵਾਕ ਦਾ ਟਾਈਮ ਉਹ ਸਕਿਪ ਹੋ ਗਿਆ, ਸੋ ਵਾਕ ਸ਼ੁਕਰ ਮਨਾਓ ਤੁਸੀਂ ਮੈਨੂੰ ਇਦਾਂ।
ਨਾ ਬੇਟਾ।
ਤਾਂ ਹੀ ਮੈਂ ਤੁਹਾਨੂੰ ਕਿਹਾ ਨਾ, ਮੈਂ ਦੋ ਟਾਈਮ ਮੇਰਾ ਸ਼ੁਰੂ ਕਰਨ ਦਾ ਮਤਲਬ ਇਹੀ ਆ ਕਿ ਜੀ ਮੰਨ ਲਓ ਆਪਾਂ ਜਿਵੇਂ ਹੁਣ ਸ਼ਾਮ ਨੂੰ ਅੱਜ ਚੱਲੇ ਹਾਂ ਨਾ, ਸੋ ਆਪਣੀ ਵਾਕ ਸਕਿਪ ਹੋ ਗਈ, ਪਰ ਆਪਣੀ ਜੇਕਰ ਹੁਣ ਸੁਬਾਹ ਕੀਤੀ, ਆਪਾਂ ਨੂੰ ਇੰਨੀ ਸੈਟੀਸਫੈਕਸ਼ਨ ਹੈਗੀ ਆ ਕਿ ਆਪਾਂ ਅੱਜ ਨਾਗਾ ਤਾਂ ਨਹੀਂ ਪਾਇਆ ਨਾ।
ਹਾਂ ਬੇਟਾ।
ਬੇਟਾ ਨਾ ਇੱਦਾਂ ਨਾ ਕਰੋ। ਸੋ ਇੱਦਾਂ ਨਾ ਸੈਟੀਸਫੈਕਸ਼ਨ ਦੀ ਮਾਈਂਡ ਨੂੰ ਹੈਗੀ ਆ ਕਿ ਆਪਾਂ ਕੋਈ ਨਾ, ਜੇ ਹੁਣ ਨਹੀਂ ਕਰੀ ਤਾਂ ਕੋਈ ਗੱਲ ਨਹੀਂ, ਬਟ ਆਪਾਂ ਸ਼ਾਮ ਨੂੰ ਤਾਂ ਮਾਰਨਿੰਗ ਤਾਂ ਕੀਤੀ ਸੀ ਨਾ। ਸੋ ਮੈਨੂੰ ਇੱਦਾਂ ਵਧੀਆ ਫੀਲ ਹੋ ਰਿਹਾ ਅੱਜ। ਬੇਟਾ ਸਟਾਪ। ਲਓ ਜੀ, ਮੰਡੀ ਦਾ ਵਾਹਵਾ ਹੀ ਮੀਂਹ ਪਿਆ ਲੱਗਦਾ, ਕਿੰਨਾ ਕਿੰਨਾ ਪਾਣੀ ਹੋਇਆ ਪਿਆ ਦੇਖੋ। ਮਾਲ ਰੋਡ ਦੇ ਉੱਤੇ ਵੇਖੋ ਕਿੰਨਾ ਕਿੰਨਾ ਪਾਣੀ। ਲਓ ਜੀ, ਆਪਾਂ ਆ ਗਏ ਸੀਗੇ ਮੰਡੀ ਤੋਂ ਤੇ ਚਲੋ ਜੀ ਹੁਣ ਬਸ ਆਪਦਾ ਰੋਟੀ ਪਾਣੀ ਛਕਾਂਗੇ ਤੇ then rest ਕਰਾਂਗੇ। ਤੇ ਚਲੋ ਜੀ, ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਬਾਕੀ ਇੱਕ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਪੋਰਟ ਕਰਿਆ ਕਰੋ ਜੀ। ਚਲੋ ਜੀ, ਮਿਲਦੇ ਨੈਕਸਟ ਵੀਡੀਓ ਦੇ ਨਾਲ।